ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਕਲਾਲੇ, ਜ਼ਿਲ੍ਹਾ ਬਰਨਾਲਾ ਬਾਈ ਦਾ। ਠੀਕ ਹੈ ਜੀ। ਬਾਈ ਕੋਲ ਗਾਵਾਂ ਹੀ ਗਾਵਾਂ, ਕਾਫੀ ਟਾਈਮ ਦਾ ਪੁਰਾਣਾ ਬਾਈ ਦਾ
ਰੇਟ ਦੱਸ ਦੇ ਜੀ।
ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਰਾਜੂ ਹੈ ਜੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ।
ਫਾਰਮ ਦਾ ਨਾਮ ਹੈ ਸਿੱਧੂ ਡੇਅਰੀ ਫਾਰਮ ਕਲਾਲਾ ਜੀ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਗਾਂ ਦੀ ਡਿਟੇਲ ਜਾਣਕਾਰੀ ਦਿਓ ਜੀ।
ਵੀਰੇ, ਜਰਸੀ ਕ੍ਰਾਸ ਆ ਜੀ।
ਠੀਕ ਹੈ ਜੀ।
ਇਹਦੇ ਮੰਨ ਲਓ ਹਜੇ ਹਫ਼ਤਾ ਕੁ ਬਾਕੀ ਆ, ਦੁੱਧ ਦਿੱਤਾ 25-26 ਕਿਲੋ ਪਹਿਲਾਂ।
ਠੀਕ ਹੈ ਜੀ।
ਹਾਂ, ਹੁਣ ਗਰਮੀ ਦਾ ਤੋਹਫਾ ਇੱਕ ਤਰ੍ਹਾਂ ਦਾ ਬਹੁਤ।
ਠੀਕ ਹੈ ਜੀ।
ਦੁੱਧ ਚੰਗਾ ਪਾਉਣਾ, ਨਾਲੇ ਗਰਮੀ ਨਹੀਂ ਮੰਨਣੀ ਇਹਨੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਦੂਜੀ ਨੰਬਰ ਦਾ ਜੀ ਦੱਸੋ।
ਇਹ ਜਰਸੀ ਹੈ ਜੀ, ਕੌਫੀ ਰੰਗ ਦੀ।
ਠੀਕ ਹੈ ਜੀ।
ਇਹਨੇ ਦੁੱਧ ਦਿੱਤਾ 30-32 ਕਿਲੋ ਜੀ।
ਠੀਕ ਹੈ ਜੀ।
ਇਹ ਦੂਜਾ ਸੂਆ ਸੂੰਦੀ ਹੈ।
ਠੀਕ ਹੈ ਜੀ, ਦੇਖ ਸਕਦੇ।
ਆ ਥਣ ਹਵਾਨਾ ਦਿਖਾ ਦਿਓ ਬਾਬਾ ਨੜ।
ਠੀਕ ਹੈ ਜੀ, ਦੇਖ ਸਕਦੇ ਹੋ ਜੀ। ਠੀਕ ਹੈ ਜੀ। ਬਾਈ ਜੀ, ਰੇਟ ਇਹਨਾਂ ਦੇ ਆਪਾਂ ਜਦੋਂ
ਰੇਟ ਵੀਰ ਜੀ ਫੋਨ ਤੇ ਹੋ ਜਾਣਗੇ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ, ਆਹ ਦੱਸੋ ਜੀ ਇਹਦੀ ਜਾਣਕਾਰੀ।
ਇਹ HF ਆ ਵੀਰੇ।
ਹਾਂਜੀ ਹਾਂਜੀ।
ਇਹਦੇ ਵੀ ਮੰਨ ਕੇ ਚਲੋ 5-4 ਦਿਨ ਬਾਕੀ ਆ ਜੀ।
ਠੀਕ ਹੈ ਜੀ।
ਹਾਂ, ਥੋੜੀ HF ਦੇ ਵਿੱਚ ਕ੍ਰਾਸ ਨੂੰ ਪੈਂਦੀ ਹੈ ਇਹਦੀ।
ਠੀਕ ਹੈ।
ਗਰਮੀ ਗੁਰਮੀ ਨਹੀਂ ਮੰਨਦੀ ਜਮੀ ਇਹ।
ਠੀਕ ਹੈ ਜੀ।
ਦੁੱਧ ਦਿੱਤਾ ਇਹਨੇ ਵੀ 25 ਕਿਲੋ ਪਹਿਲੋਂ ਉਹਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅਗਲੀ ਦਾ ਜੀ?
ਇਹ ਵੀ HF ਆ ਵੀਰੇ, ਇਹਨੇ ਵੀ ਦੁੱਧ ਦਿੱਤਾ ਹੈਗਾ 24 ਕਿਲੋ।
ਠੀਕ ਹੈ ਜੀ।
ਇਹ ਵੀ ਦੂਜੇ ਸੂਏ ਸੂੰਦੀ ਹੈ, ਤਿਆਰੀ ਹੋਈ ਆ ਹੁਣ।
ਠੀਕ ਹੈ ਜੀ। ਇਹ ਦੇਖ ਸਕਦੇ ਹੋ। ਠੀਕ ਹੈ ਨਾ, ਬਾਈ ਨਾਲ ਫੋਨ ਤੇ ਕੰਟੈਕਟ ਕਰ ਲਓ ਜਿਹੜੀ ਗਾਂ ਫਿੱਟ ਆਈ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਇੱਧਰ ਕ੍ਰਾਸ ਗਾਂ ਆ ਗਈ ਵੀਰੇ।
ਹਾਂਜੀ।
ਜ਼ਿਆਦਾਤਰ ਗਰਮੀ 'ਚ ਘਰੇ ਰੱਖਣ ਦੀ ਖਾਤਰ, ਘਰੇ ਚੋਣ ਵਾਸਤੇ, ਸੀਲ ਠੰਡੀ।
ਠੀਕ ਹੈ ਜੀ।
ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਬਹਿ ਚੋਈ ਜਾਇਓ।
ਠੀਕ ਹੈ ਜੀ।
ਅਜੇ 10 ਕੁ ਦਿਨ ਬਾਕੀ ਹੈ ਇਹਦੇ, ਦੁੱਧ ਦੇ ਦਿੰਦੀ ਹੈ 22-23 ਕਿਲੋ।
ਠੀਕ ਹੈ ਜੀ।
ਹਾਂਜੀ।
ਠੀਕ। ਹਾਂਜੀ ਬਾਈ, ਅਗਲੀ?
ਇਹ ਵੀ ਕ੍ਰਾਸ ਆ ਵੀਰੇ, ਜਰਸੀ ਕ੍ਰਾਸ ਆ ਗਈ।
ਠੀਕ ਹੈ ਜੀ।
ਹਟਾ ਦੇ। ਇਹ ਵੀ 10-12 ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਸੀਲ ਠੰਡੀ ਹੈ ਇਹ ਵੀ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ।
ਬਾਕੀ ਸਾਡੇ ਕੋਲ ਟੋਟਲ ਗਾਵਾਂ ਸੀਲ ਠੰਡੀਆਂ ਹੁੰਦੀਆਂ ਨੇ, ਕੋਈ ਵੀ ਜਦੋਂ ਵੀ ਮਰਜ਼ੀ ਵੀਰ ਆ ਜੇ।
ਠੀਕ ਹੈ ਜੀ।
ਠੰਡੀ ਗਾਂ ਹੋਊਗੀ, ਕੋਈ ਕ੍ਰਾਸ ਲੱਤਾਂ ਵਾਲੀ ਗਾਂ ਨਹੀਂ ਹੋਊ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਦੇਖ ਸਕਦੇ ਹੋ ਵਹਿੜਾਂ ਤੇ ਬਾਈ।
ਆ HF ਵੱਛੀ ਹੈ ਵੀਰੇ ਪਹਿਲਣ।
ਹਾਂਜੀ।
ਇਹ ਥੱਲੇ 20 ਕਿਲੋ ਬੌਲੀ ਆ।
ਠੀਕ ਹੈ ਜੀ।
ਇਹਦੇ ਮਗਰ ਵੱਛੀ ਆ, ਉਹ ਵੱਛੀ ਆ, ਇਹਦੇ ਮਗਰ ਵੱਛੀ ਦਿਖਾ ਦਿਓ।
ਠੀਕ ਹੈ ਜੀ।
ਹਾਂ ਹਾਂ।
ਦੇਖ ਸਕਦੇ ਭਰਾ, ਵੱਛੀ ਹੈ ਜੀ। ਭਰਾ ਦੇਖ ਸਕਦੇ ਹੋ, ਤਾਜੀ ਸੂਈ ਵੀ ਹੈ ਤੇ ਬਾਈ।
ਚਾਰ ਦੰਦ ਆ ਮੂੰਹੋਂ ਇਹ ਵੀਰੇ।
ਠੀਕ ਹੈ ਜੀ।
ਹਾਂ, 20 ਕਿਲੋ ਬੌਲੀ ਆ ਇਹ ਥੱਲੇ ਹੁਣ।
ਠੀਕ ਹੈ ਜੀ।
ਮਗਰ ਵੱਛੀ ਆ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ।
ਇਹ ਜਰਸੀ ਵੱਛੀ ਹੈ, ਵੇਗੀ ਵੀਰੇ।
ਵੇਗੀ?
ਹਾਂਜੀ ਹਾਂਜੀ।
ਠੀਕ ਹੈ।
ਉਹ ਹੋਰ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਇਹ ਜੀ।
ਠੀਕ ਹੈ ਜੀ।
ਹਾਂਜੀ, ਇਹ ਵੇਗੀ, ਉਧਰ ਹੋਰ ਖੜੀਆਂ ਨੇ ਵਹਿੜਾਂ। ਵੱਛੀ ਹੈ ਵੀਰੇ ਦੋਂਦੀ।
ਹਾਂਜੀ।
ਦੋ ਦੰਦ ਆ ਜੀ।
ਠੀਕ ਹੈ ਜੀ।
ਹਾਂ ਹਾਂ, ਇਹਦੇ 15 ਦਿਨ ਬਾਕੀ ਹੈ। ਇਹਦੀ ਮਾਂ ਦਾ ਰਿਕਾਰਡ ਹੈਗਾ 40 ਕਿਲੋ ਦਾ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ, ਚੰਗੇ ਫਾਰਮਰ ਨੇ ਲੈਣੀ ਆ, ਪਹਿਲਣ ਵੱਛੀ ਹੈ।
ਬਾਕੀ ਕੱਦ ਕੁੱਦ ਵੀ ਬਹੁਤ ਜੀ, ਠੀਕ ਹੈ ਜੀ, ਛੋਟੇ ਕੰਨ ਆ ਜੀ, ਦੇਖ ਸਕਦੇ ਹੋ।
ਹਾਂ, ਹਾਂ। ਹਾਂਜੀ।
ਠੀਕ ਹੈ ਜੀ।